ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੰਡੂਏ ਤੇ ਤਾਲੂਏ ਦੇ ਮੁਫਤ ਆਪਰੇਸ਼ਨ ਕਰਦੇ ਆ ਜੀ ਵੀਰ ਜੀ, ਸਿੱਧੂ ਹਸਪਤਾਲ ਦੋਰਾਹੇ ਵਿੱਚ। ਹਾਂਜੀ ਹਾਂਜੀ, ਇਸ ਮਾਦੇ
ਫ੍ਰੀ ਆ, ਰਹਿਣਾ ਖਾਣਾ ਫ੍ਰੀ ਆ, ਦਵਾਈ ਫ੍ਰੀ ਆ, ਆਪਣੇ ਰਹਿਣਾ ਖਾਣਾ ਫ੍ਰੀ ਆ ਤੇ ਸਾਰਾ ਖਰਚਾ ਫ੍ਰੀ ਆ A to Z। ਅਸੀਂ ਉਹਦੇ ਅਕੋਰਡਿੰਗ ਆਏ ਸੀਗੇ ਉਰੇ ਐਡਵਰਟਾਈਜ਼ ਕਰਨਾ ਸੀ ਆਪਣੀ।
ਇਹ ਕਿਹਨਾਂ ਨੂੰ ਫ੍ਰੀ ਹੈ? ਕੋਈ ਵੀ ਬੰਦਾ ਤੁਹਾਡੇ ਕੋਲ ਪਹੁੰਚ ਸਕਦਾ?
ਪਹੁੰਚ ਸਕਦਾ, ਛੋਟਾ ਵੱਡਾ ਹਿੰਦੁਸਤਾਨ ਤੋਂ ਕਿੱਥੋਂ ਮਰਜ਼ੀ ਆ ਸਕਦਾ ਵਾ, ਸਾਰਿਆਂ ਵਾਸਤੇ ਫ੍ਰੀ ਆ, ਕੋਈ ਏਜ ਲਿਮਟ ਕੋਈ ਨਹੀਂ ਗੀ ਇਹਦੀ। ਹਾਂਜੀ, ਬਿਲਕੁਲ ਫ੍ਰੀ ਆ ਸਾਰਾ ਕੁਝ।
ਤੇ ਕਈ ਵਾਰ ਨਾ ਵੀਰ ਜੀ ਪੈਂਪਲੇਟ, ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰੋ, ਪੈਂਪਲੇਟ ਵੰਡੇ ਜਾਂਦੇ ਆ, ਜਦੋਂ ਉੱਥੇ ਮਰੀਜ਼ ਜਾਂਦਾ ਹੈ ਤਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹਦਾ ਬੈੱਡ ਚਾਰਜਸ ਹੈ ਜਾਂ ਤੁਹਾਡਾ ਇਹ ਚਾਰਜ।
ਸੁਣੋ ਇੱਕ ਮਿੰਟ, ਜਿਹੜਾ ਵੀ ਕਹੂਗਾ ਨਾ ਪਰਚੀ ਨਾਲ ਲੈ ਕੇ ਆ ਜਿਓ, ਕਹੇ ਵੀ ਅਸੀਂ।
ਮੈਂ ਵੀਰ ਦਾ ਧੰਨਵਾਦ ਕਰਦਾ ਤਾਂ ਕਿ ਜਿਹੜੀਆਂ ਇਦਾਂ ਦੇ ਜਿਹੜੇ ਆਪਰੇਸ਼ਨ ਹੈ, ਆਪਰੇਸ਼ਨ ਵੀ ਕਰਦੇ ਵੀਰੇ?
ਹਾਂਜੀ, ਆਪਰੇਸ਼ਨ ਹੀ ਕਰਦੇ ਆ ਜੀ ਲੈਫਟ ਵਾਲੇ।
ਤੇ ਉਦੋਂ ਤਾਲੂਏ ਤੇ ਤੰਦੂਏ ਦੇ ਇਹ ਆਮ ਬਹੁਤ ਬੱਚਿਆਂ ਨੂੰ ਬਿਮਾਰੀ ਹੁੰਦੀ ਆ, ਤੁਸੀਂ
ਛੋਟੇ ਜੰਮਦੇ ਬੱਚਿਆਂ ਵਿੱਚ ਕਾਫੀ ਪਾਈ ਜਾਂਦੀ ਇਹ ਵੀ ਆਪਣੀ ਬਿਮਾਰੀ, ਛੋਟੇ ਜੰਮਦੇ ਬੱਚਿਆਂ ਵਿੱਚ ਕਾਫੀ ਜ਼ਿਆਦਾ ਪਾਈ ਜਾਂਦੀ ਆ। ਉਹ ਸਟਾਰਟਿੰਗ ਤੋਂ ਬੁੱਲ ਕੱਟੇ ਹੁੰਦੇ ਜਿਨ੍ਹਾਂ ਦੇ, ਉਹਨੂੰ ਖੰਡੂਆ ਟਾਈਪ ਕਹਿ ਦਿੰਦੇ ਆਪਾਂ। ਜਾਂ ਮੰਨ ਲਓ ਛੇਤੀ ਬੱਚਾ ਬੋਲਣ ਨਹੀਂ ਲੱਗਦਾ ਹੈਗਾ, ਉਹਦੀ ਜੀਭ ਤਾਲੂ ਨਾਲ ਜੁੜੀ ਹੁੰਦੀ ਹੈ ਤੰਦੂਏ, ਜਿਹਨੂੰ ਆਪਾਂ ਤੰਦੂਆ ਕਹਿ ਦਿੰਦੇ ਆ। ਇਹ ਦੋਨੇ ਆਪਰੇਸ਼ਨ ਫ੍ਰੀ ਕਰਦੇ ਆ ਆਪਾਂ ਉੱਥੇ। ਹਾਂਜੀ।
ਤੇ ਅਸੀਂ ਇਹਨਾਂ ਵਾਸਤੇ ਸਪੈਸ਼ਲ ਇੱਕ ਵੀਡੀਓ ਬਣਾ ਕੇ ਪਾਵਾਂਗੇ। ਇਹਨਾਂ ਦਾ ਪੈਂਪਲੇਟਰ ਹੈ, ਨਾਮ ਵੀ ਔਰ ਨੰਬਰ ਹੈ ਜਿਹੜਾ ਤੁਹਾਨੂੰ ਵਿੱਚ ਪਾਇਆ ਜਾਊਗਾ। ਵੀਰ ਜੀ, ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਦਾ। ਕਈ ਵਾਰ ਨਾ ਆਪਾਂ ਐਡ ਦਿਖਾਉਂਦੇ ਆ ਜੀ, ਇਹ ਲੈ ਜਾਓ ਜੀ, ਆਹ ਲੈ ਜਾਓ, ਉਹ ਲੈ ਜਾਓ, ਜਿਹੜਾ ਨੰਬਰ ਪਾਇਆ ਹੁੰਦਾ ਉਹ ਸਵਿਚ ਆਫ ਆਉਂਦਾ ਜੀ।
ਸੇਮ ਸੇਮ ਨੰਬਰ ਆ, ਕੋਈ ਸਵਿਚ 24 ਘੰਟੇ ਨੰਬਰ ਚੱਲਦਾ ਜੀ, ਕੋਈ ਗੱਲ ਸਵਿਚ ਆਫ ਨਹੀਂ ਆਉਂਦਾ ਸਾਡਾ ਨੰਬਰ।
ਤੇ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਕਰ ਲਿੱਤੀਆਂ ਔਰ ਜੇ ਜਿਹੜਾ ਸਿਰਫ ਤੁਸੀਂ ਉੱਥੇ ਤੱਕ ਪਹੁੰਚਣਾ ਹੈ, ਜਿਹੜਾ ਉਹਨਾਂ ਦਾ ਜਿਹੜਾ ਖਰਚਾ ਹੈ ਉਹ ਬਿਲਕੁਲ ਫ੍ਰੀ ਆ। ਤੇ ਤੁਸੀਂ ਜਿੰਨੇ ਵੀ ਜਿਨ੍ਹਾਂ ਨੂੰ ਵੀ ਦਿੱਕਤ ਹੈ ਕੋਈ, ਜਿਵੇਂ ਕਿ ਵੀਰ ਜੀ ਨੇ ਦੱਸਿਆ, ਬੋਲਣ ਦੀ ਵੀ ਦਿੱਕਤ ਆਉਂਦੀ ਹੈ ਨਾ ਵੀਰ ਜੀ ਦੇ
ਵਿੱਚ? ਹਾਂ, ਬੱਚੇ ਛੋਟੇ ਬੱਚਿਆਂ ਨੂੰ ਜਲਦੀ ਬੋਲਣੇ ਆਏ, 4-5 ਸਾਲ ਏਜ ਹੋ ਜਾਂਦੀ ਹੈ ਉਹਨਾਂ ਦੀ, ਉਹ ਬੋਲਣ ਨਹੀਂ ਲੱਗਦੇ ਹੈਗੇ, ਉਹ ਤਰਾ ਕੇ ਬੋਲਦੇ ਨੇ ਜਾਂ ਬੋਲਣਗੇ ਧੱਕੇ ਨਾਲ ਬੋਲਣਗੇ ਉਹ, ਤਾਂ ਕਰਕੇ ਉਹਨਾਂ ਦਾ ਹੁੰਦਾ, ਉਹ ਤੰਦੂਆ ਕਹਿ ਦਿੰਦੇ ਆ ਉਹਨੂੰ।
ਧੰਨਵਾਦ ਮੇਰੇ ਵੀਰ ਦਾ। ਜਿੱਥੇ ਅਨੇਕ ਪ੍ਰਕਾਰ ਦੇ ਲੰਗਰ ਲਾਏ ਜਾਂਦੇ ਆ, ਐਦਾਂ ਦੀਆਂ ਜਿਹੜੀਆਂ ਸਹੂਲਤਾਂ ਹੈ ਉਹ ਸਾਨੂੰ ਹੈ ਜਿਹੜੀਆਂ ਉਹਦੀ ਵਾਸਤੇ ਬਹੁਤ ਲੋੜਵੰਦ ਹੈ, ਸਾਡੇ ਜਿਹੜੇ ਬੰਦਿਆਂ ਨੂੰ ਹੈ ਜ਼ਰੂਰਤ ਹੈ। ਕੈਮਰਾਮੈਨ ਰੋਮਨ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।